ਹਾਂਜੀ ਸਰ, ਕੀ ਕਹਿਣਾ ਚਾਹੋਗੇ, ਜਿਵੇਂ ਬਹੁਤ ਗਰਮੀ ਪੈ ਰਹੀ ਹੈ ਨਾ, ਉਹਦੇ ਨਾਲ ਜੇ ਥਾਂ ਥਾਂ ਤੇ ਠੰਡੇ ਮਿੱਠੇ ਪਾਣੀ ਦੀਆਂ ਸਬੀਲਾਂ ਲਾਈਆਂ ਗਈਆਂ ਨੇ, ਕੀ ਕਹਿਣਾ ਚਾਹੋਗੇ?
ਬਸ ਅਸੀਂ ਇਹੀ ਕਹਿਣਾ ਚਾਹੁੰਦੇ ਹਾਂ ਵੀ ਸਾਰਿਆਂ ਨੂੰ ਜਿਵੇਂ ਰਲ ਮਿਲ ਕੇ ਅਸੀਂ ਅੱਜ ਉਪਰਾਲਾ ਕੀਤਾ ਵੀ ਸਾਰਿਆਂ ਨੂੰ ਰਲ ਮਿਲ ਕੇ, ਜਿਵੇਂ ਗਰਮੀ ਬਹੁਤ ਪੈ ਰਹੀ ਹੈਗੀ, ਵੀ ਸਾਨੂੰ ਜਗ੍ਹਾ ਜਗ੍ਹਾ ਪਾਣੀ ਦੇ ਛਬੀਲਾਂ ਲਾਉਣੀਆਂ ਚਾਹੀਦੀਆਂ ਨੇ। ਜਿਵੇਂ ਬਹੁਤ ਦੂਰੋਂ ਲੋਕ ਆਉਂਦੇ ਨੇ ਜੀ, ਉਹਨਾਂ ਨੂੰ ਆਸ ਹੁੰਦੀ ਪਾਣੀ ਪੀ ਕੇ ਜਾਂਦੇ ਨੇ, ਉਹਨੂੰ ਵੱਖ ਵੱਖ ਜਗ੍ਹਾ 'ਤੇ ਪਾਣੀ ਦੀਆਂ ਛਬੀਲਾਂ ਲਾਉਣੀਆਂ ਚਾਹੀਦੀਆਂ ਨੇ। ਇਹ ਮੁੰਡਿਆਂ ਨੇ ਸਾਰਿਆਂ ਨੇ ਰਲ ਕੇ ਬਹੁਤ ਵਧੀਆ ਉਪਰਾਲਾ ਕੀਤਾ ਗਾ, ਇੰਨੀ ਗਰਮੀ ਦੇ ਵਿੱਚ ਵੀ ਛਬੀਲ ਲਾਈ ਆ।
ਅੱਛਾ, ਸਥਾਨ ਦਾ ਕੀ ਨਾਂ ਜੀ ਜਿੱਥੇ ਲਾਇਆ ਗਿਆ?
ਇਸ ਸਥਾਨ ਦਾ ਜੀ ਨਾਨਕਸਰ ਰੋਡ 'ਤੇ ਲਗਾਇਆ ਗਿਆ ਜੀ ਇਹ ਸਾਰਿਆਂ ਨੇ, ਕਚਹਿਰੀ ਰੋਡ ਨੂੰ ਜਾਂਦਾ ਜਿਹੜਾ ਰੋਡ।
ਹਾਂਜੀ। ਹਾਂਜੀ ਵੀਰੇ।
ਇਹ ਚੀਜ਼ ਜਿਵੇਂ ਸਾਨੂੰ ਸਾਰੇ ਨੌਜਵਾਨਾਂ ਨੂੰ ਰਲ ਮਿਲ ਕੇ ਉਪਰਾਲਾ ਕਰਨਾ ਚਾਹੀਦਾ ਹੈਗਾ, ਜਗ੍ਹਾ ਜਗ੍ਹਾ 'ਤੇ ਪਾਣੀ ਦੀਆਂ ਛਬੀਲਾਂ ਲਾਉਣੀਆਂ ਚਾਹੀਦੀਆਂ ਨੇਗੀਆਂ ਤੇ ਵੱਧ ਤੋਂ ਵੱਧ ਸਾਨੂੰ ਇੱਕ ਦੂਜੇ ਦਾ ਸਾਥ ਦੇਣਾ ਚਾਹੀਦਾ ਹੈਗਾ। ਜਿਵੇਂ ਗਰਮੀ ਬਹੁਤ ਜ਼ਿਆਦਾ ਵੱਧ ਚੁੱਕੀ ਹੈ।
ਨੌਜਵਾਨਾਂ ਵੱਲੋਂ ਆਉਣ ਜਾਣੇ ਵਾਹਨਾਂ ਰੋਕ ਕੇ ਵੀ ਮਤਲਬ
ਆਉਣ ਜਾਣੇ ਵਾਹਨਾਂ ਨੂੰ ਰੋਕ ਕੇ ਅਸੀਂ ਜਗ੍ਹਾ ਜਗ੍ਹਾ ਗੱਡੀਆਂ ਨੂੰ ਰੋਕ ਕੇ, ਵਹੀਕਲਾਂ ਨੂੰ ਰੋਕ ਕੇ ਉਹਨਾਂ ਨੂੰ ਵੱਧ ਤੋਂ ਵੱਧ ਪਾਣੀ ਪਿਆ ਹੈਗਾ। ਵੱਧ ਚੜ੍ਹ ਕੇ ਜਿੰਨਾ ਵੀ ਹੈ ਸਾਰੇ ਨੌਜਵਾਨਾਂ ਨੇ ਆਪਦਾ ਸਾਥ ਦਿੱਤਾ ਹੈਗਾ। ਤੇ ਸਕੂਟਰ ਮੋਟਰਸਾਈਕਲ ਰੋਕ ਕੇ ਵੀ ਪਾਣੀ ਪਿਆ ਉਹਨਾਂ ਨੂੰ, ਛਬੀਲਾਂ ਪਈਆਂ ਨੇ।
ਅੱਛਾ, ਇੱਕ ਗੱਲ ਹੋਰ, ਇਹ ਜ਼ਿਆਦਾ ਦੇਖਣ ਵਾਲੀ ਗੱਲ ਹੈ ਕਿ ਇਹ ਜ਼ਿਆਦਾਤਰ ਲੰਗਰ, ਦਾਨ ਪੁੰਨ ਇਹ ਪੰਜਾਬ ਵਿੱਚ ਹੀ ਜ਼ਿਆਦਾ ਹੁੰਦਾ ਜੀ?
ਇਹ ਆਪਣੇ ਪੰਜਾਬ 'ਚ ਹੀ ਹੈ ਜੀ। ਇਹ ਜੋ ਦੇਣ ਆਪਣੇ ਪੰਜਾਬ ਦੇ ਵਿੱਚ ਹੀ ਹੈ, ਆਪਣੇ ਪੰਜਾਬ ਦੇ ਨੌਜਵਾਨ ਹੀ ਕਰ ਸਕਦੇ ਆ। ਇਹ ਆਪਣੇ ਪੰਜਾਬ ਦਾ ਜਗ੍ਹਾ ਜਗ੍ਹਾ ਵਰਲਡ ਵਰਲਡ ਦੇ ਵਿੱਚ ਨਾਮ ਹੈਗਾ, ਜੋ ਕਿ ਆਪਣੇ ਪੰਜਾਬ ਦੇ ਵਿੱਚ ਹੀ ਦਾਨ ਪੁੰਨ ਸਭ ਤੋਂ ਵੱਧ ਨੇ। ਹਾਂ, ਇਹ ਆਪਣੇ ਗੁਰੂ ਪੀਰਾਂ ਦੀ ਧਰਤੀ ਹੈ, ਜਿਹਦੇ ਵਿੱਚ ਕਦੇ ਵੀ ਲੰਗਰ ਇਹ ਮੁੱਕ ਨਹੀਂ ਸਕਦਾ। ਜਿੰਨਾ ਟਾਈਮ ਇਹ ਧਰਤੀ 'ਤੇ ਆਪਾਂ ਰਵਾਂਗੇ, ਆਪਾਂ ਲੰਗਰ ਚੱਲਦੇ ਰਹਿਣਗੇ, ਪਾਣੀ ਦੇ ਲੰਗਰ, ਕੋਈ ਵੀ ਲੰਗਰ ਚੱਲਦਾ ਰਹੇ।
ਹਾਂਜੀ।
ਇਹ ਸਾਡੀ ਪੰਜਾਬ ਦੀ ਧਰਤੀ ਆ, ਜਦੋਂ ਵੀ ਇੱਥੇ ਕੋਈ ਮੁਸੀਬਤ ਆਉਂਦੀ ਹੈ ਜਾਂ ਹੜ੍ਹ ਆਉਂਦੇ ਨੇ, ਪੰਜਾਬ ਦੇ ਲੋਕ ਰਲ ਮਿਲ ਕੇ ਲੰਗਰ ਲਾਉਂਦੇ ਨੇ ਤੇ ਵੱਧ ਚੜ੍ਹ ਕੇ ਇਹਦੇ ਵਿੱਚ ਹਿੱਸਾ ਲੈਂਦੇ ਨੇ। ਜਦੋਂ ਵੀ ਕੋਈ ਮੁਸੀਬਤ ਆਵੇ, ਹੜ੍ਹ ਆਉਣ, ਉਹਦੇ ਵਿੱਚ ਲੰਗਰ ਤੇ ਪਾਣੀ ਦੀ ਸੇਵਾ ਕੀਤੀ।
ਹਾਂਜੀ ਵੀਰੇ, ਕੀ ਨਾਮ ਹੈ?
ਸਤਿ ਸ਼੍ਰੀ ਅਕਾਲ ਬਾਈ, ਹਨੀ।
ਅੱਛਾ, ਕੀ ਕਹਿਣਾ ਚਾਹੋਗੇ, ਜਿਵੇਂ ਅੱਜ ਤੁਹਾਡੇ ਨੌਜਵਾਨਾਂ ਵੱਲੋਂ ਸੇਵਾ ਕੀਤੀ ਜਾ ਰਹੀ ਹੈ ਠੰਡੇ ਜਲ ਦੀ?
ਗਰਮੀ ਬਹੁਤ ਪੈ ਰਹੀ ਹੈਗੀ, ਉਹਦੇ ਕਰਕੇ ਸਬੀਲਾਂ ਥਾਂ ਥਾਂ ਤੇ ਲੱਗ ਰਹੀਆਂ, ਉਸ ਕਰਕੇ ਅਸੀਂ ਵੀ ਲਾਈ ਆ। ਬਾਕੀ ਪੰਜਾਬ ਦੇ ਤੁਹਾਨੂੰ ਪਤਾ ਹੀ ਹੈ। ਓਕੇ ਆ।